ਜਿੱਥੇ 1200 ਬੱਚੇ ਪੜ੍ਹਦੇ ਹੋਣ, ਉੱਥੇ BBMB ਵਰਗੀ ਸੰਸਥਾ ਲਈ 2.5 ਕਰੋੜ ਰੁਪਏ ਕੀ ਹੁੰਦਾ? ਜਿਹੜਾ ਬੱਚਾ ਹੁਣ ਰਾਈਟ now LKG ਦੇ ਵਿੱਚ ਪੜ੍ਹਦਾ ਪਿਆ ਜਾਂ 12ਵੀਂ ਚ ਪੜ੍ਹ ਰਿਹਾ, ਕੱਲ ਨੂੰ ਉਹ ਬੱਚਾ ਕੀ ਕਹੇਗਾ ਕਿ ਮੇਰਾ ਸਕੂਲ ਨਹੀਂ ਰਿਹਾ?
RSS ਨੂੰ ਕਿਉਂ ਦੇਣ ਦੀ ਤਿਆਰੀ ਹੈ? ਤੁਹਾਨੂੰ ਲੱਗਦਾ ਉਹਦੇ ਪਿੱਛੇ ਕੋਈ ਸਾਜ਼ਿਸ਼ ਹੈ?
ਅਸੀਂ RSS ਨੂੰ ਮਾੜਾ ਨਹੀਂ ਕਹਿੰਦੇ। DAV ਸੰਸਥਾ ਨੇ ਆਲਰੇਡੀ ਬੋਲ ਦਿੱਤਾ ਹੈਗਾ ਕਿ ਆਪਾਂ ਜ਼ੀਰੋ ਡੈਫਿਸਿਟ ਤੇ ਚਲਾਉਣ ਨੂੰ ਤਿਆਰ, ਤੇ ਤੁਸੀਂ ਜਿਹੜੀ 40 ਸਾਲ ਤੋਂ ਸੰਸਥਾ ਚੱਲਦੀ ਉਹਨੂੰ ਦਿਓ ਨਾ, ਤੁਸੀਂ ਕਿਉਂ ਨਵੀਂ ਮੈਨੇਜਮੈਂਟ ਚੇਂਜ ਕਰਦੇ ਪਏ ਹੋ? ਜੇ ਆਪਾਂ ਅੱਧਾ ਅੱਜ ਦੇ ਟਾਈਮ ਦੇ ਵਿੱਚ ਸਕੂਲਾਂ ਨੂੰ ਖੋਹਣ ਲੱਗ ਪਏ ਤੇ ਬੱਚਿਆਂ ਦਾ ਫਿਊਚਰ ਕਿੱਥੇ ਜਾਏਗਾ ਸਰ? ਇੱਥੇ ਸਿਰਫ ਫਾਈਟ ਸਿਰਫ 1200 ਬੱਚਿਆਂ ਦੀ ਹੈ। ਇੱਥੇ ਮੈਨੂੰ ਕੁਝ ਨਹੀਂ ਮਿਲਣਾ ਜਾਂ ਮਿਸਟਰ ਸੰਨੀ ਨੂੰ ਨਹੀਂ ਕੁਝ ਮਿਲਣਾ। ਇਹ ਦੁਨੀਆ ਸਭ ਦੇਖਦੀ ਪਈ ਹੈ। ਇਹ ਅਫਸਰ ਚਾਹੇ ਜਿੰਨੇ ਮਰਜ਼ੀ ਮਿਲੇ ਹੋਣ, ਬਟ ਦਿੱਕਤ ਦੀ ਗੱਲ ਇਹ ਹੈਗੀ, ਅੱਜ ਤੁਸੀਂ ਇੱਕ ਬੰਦੇ ਨਾਲ ਕਰੋਗੇ, ਕੱਲ ਨੂੰ 1000 ਬੰਦੇ ਤੁਹਾਡੇ ਵਿਰੁੱਧ ਖੜੇ ਹੋਣ। ਅਸੀਂ ਹੈਲਥ ਪੱਖੋਂ ਪਿੱਛੇ ਹਾਂ, ਵਪਾਰ ਪੱਖੋਂ ਪਿੱਛੇ ਹਾਂ, ਇੱਕ ਐਜੂਕੇਸ਼ਨ ਸੀਗੀ। ਜੇ ਸਾਡੇ ਕੋਲ ਪ੍ਰਾਇਮਰੀ ਜਾਂ ਸੈਕੰਡਰੀ ਐਜੂਕੇਸ਼ਨ ਵੀ ਆਪਾਂ ਪਿੱਛੇ ਰਹਿ ਜਾਵਾਂਗੇ, ਫਿਰ ਸਾਡਾ ਇਲਾਕਾ ਮਿਨੀ ਚੰਡੀਗੜ੍ਹ ਕਿਹਾ ਜਾਂਦਾ ਸਾਡੇ ਇਲਾਕੇ।
ਐਜੂਕੇਸ਼ਨ ਨੂੰ ਬਚਾਉਣ ਦੇ ਲਈ ਜੇ ਲੜਨਾ ਪਵੇ ਦੇਸ਼ ਦੇ ਵਿੱਚ, ਜਿਹਨੂੰ ਲੋਕਤੰਤਰਿਕ ਦੇਸ਼ ਕਿਹਾ ਜਾਂਦਾ, ਸਾਡੀਆਂ ਸਰਕਾਰਾਂ ਲਈ ਲਾਹਨਤ ਵਾਲੀ ਗੱਲ ਨਹੀਂ ਹੈ ਇਹ?
ਬਹੁਤ ਜ਼ਿਆਦਾ ਸਰ। ਮੈਂ ਤੁਹਾਨੂੰ ਜਿਵੇਂ ਪਹਿਲੇ ਕਿਹਾ ਕਿ 2.5 ਕਰੋੜ ਰੁਪਏ ਕੀ ਹੁੰਦਾ?
ਇਦੋਂ ਤਾਂ ਜ਼ਿਆਦਾ ਤਨਖਾਹਾਂ ਹੋਣਗੀਆਂ ਉਹਨਾਂ ਦੀਆਂ।
ਸਰ, ਉੱਥੇ ਸਕੂਲ ਦੇ ਵਿੱਚ 400 ਤੋਂ 500 ਐਡਮਿਸ਼ਨ ਹਰ ਸਾਲ ਉਹ ਇਗਨੋਰ ਕਰਦੇ ਆ, ਤੇ BBMB ਨੂੰ ਜੇ ਰਿਕੁਐਸਟ ਕਰਦੇ ਕਿ ਤੁਸੀਂ ਬਿਲਡਿੰਗ ਨਾ ਦਿਓ, ਬਿਲਡਿੰਗ ਤੇ ਖਰਚਾ ਨਹੀਂ ਕਰਨਾ, ਰੈਦਰ ਕਿ ਉਹਨੂੰ ਵੇਚਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਤੁਹਾਨੂੰ ਲੱਗਦਾ ਅਨਪੜ੍ਹਤਾ ਬਣਾ ਕੇ ਰੱਖਣੀ ਦੇਸ਼ ਦੇ ਮਤਲਬ ਜਿਹੜੇ ਲੀਡਰ ਨੇ, ਜਿਹੜੇ ਮਰਜ਼ੀ ਹੋਣ ABCD, ਉਹਨਾਂ ਲਈ ਚੰਗੀ ਚੀਜ਼ ਆ ਵੀ ਅਨਪੜ੍ਹ ਰਹਿਣਗੇ ਤਾਂ ਹੱਕ ਨਹੀਂ ਮੰਗਣਗੇ?
ਉਸ ਸਿਸਟਮ ਹੀ ਇਦਾਂ ਦਾ ਬਣ ਗਿਆ ਹੈ ਕਿ ਤੁਸੀਂ ਦੇਖੋ ਨਾ, ਹੁਣ ਗਵਰਨਮੈਂਟ ਜੌਬਸ ਕਿੰਨੀਆਂ ਕੁ ਰਹਿ ਗਈਆਂ। ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਤਾਂ ਇੱਦਾਂ ਲੱਗਦਾ ਕਿ ਸਾਡਾ Talwara ਵੀ ਕਿੱਥੇ ਕਾਰਪੋਰੇਟ ਘਰਾਣੇ ਨੂੰ ਨਾ ਚੱਲ ਜਾਵੇ। BBMB ਸਿਰਫ ਪੰਡੋਹ ਦਾ ਸਕੂਲ ਹੈ ਸਰ, ਉੱਥੇ 3 ਬੱਚੇ ਆ, ਤੇ ਤਲਵਾੜੇ ਦਾ ਸਕੂਲ ਹੈ 1200 ਬੱਚੇ। ਸਕੂਲ ਦਾ ਨੰਗਲ ਵੀ ਹੈਗਾ, ਨੰਗਲ ਹੀ ਕੁਛ ਨਹੀਂ ਇੱਦਾਂ ਦਾ ਹੈਗਾ, because ਉੱਥੇ ਦੇ ਚੀਫ ਇੰਜੀਨੀਅਰ ਨੇ ਕਿਹਾ ਇਦਾਂ ਦਾ ਸਕੂਲ ਉੱਥੇ ਚੱਲੇਗਾ। ਹਫਤਾ ਪਹਿਲੇ ਇੱਕ ਇਨਸੀਡੈਂਟ ਹੋਇਆ, ਉੱਥੇ ਕੋਈ ਇਹਨਾਂ ਦੇ ਵਿੱਦਿਆ ਭਾਰਤੀ ਦੇ ਕੋਈ ਬੰਦਾ ਸੀ, ਉਹ ਸਾਡੇ ਮੋਰਚੇ ਦੇ ਵਿੱਚ ਆਉਂਦੇ ਆ, ਉੱਥੇ ਆ ਕੇ ਉਹ ਪ੍ਰਵੋਕ ਕਰਦੇ ਆ ਕਿ ਤੁਸੀਂ ਇਹ ਮੋਰਚਾ ਬਹੁਤ ਗਲਤ ਲਗਾਇਆ, ਤੁਹਾਡੀ ਮੈਂ ਸੁਲਾਹ ਕਰਾ ਦਿੰਦਾ। ਤੇ ਅਸੀਂ ਉਹਨਾਂ ਨੂੰ ਕਿਹਾ ਸਾਡਾ ਪੀਸਫੁਲੀ ਐਜੀਟੇਸ਼ਨ ਚੱਲਦਾ ਪਿਆ, ਜਿੱਥੇ ਸਰ ਇੱਕ ਸਿੱਖ ਵੀ ਆ ਰਿਹਾ, ਇੱਕ ਹਿੰਦੂ ਭਾਈਚਾਰੇ ਦੇ ਲੋਕ ਵੀ ਆ ਰਹੇ ਆ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਖਾਣਾ ਲੈ ਕੇ ਆ ਰਿਹਾ, ਕੋਈ ਮੂੰਗਫਲੀ ਲੈ ਕੇ ਆ ਰਿਹਾ। ਰੱਬ ਦੇਖ ਰਿਹਾ ਜੀ। ਅੱਜ ਰੱਬ ਇਹ ਵੀ ਦੇਖ ਰਿਹਾ ਕਿ ਜੇ ਬੱਚਿਆਂ ਦੇ ਪੇਰੈਂਟਸ ਨੂੰ ਫਾਈਟ ਕਰਨੀ ਪੈ ਰਹੀ 1200 ਬੱਚਿਆਂ ਦੇ ਫਿਊਚਰ ਵਾਸਤੇ, ਵੋਟ ਲੈਣ ਤੋਂ ਬਾਅਦ ਵੀ ਤੁਸੀਂ ਮਤਲਬ ਜੇ ਹੱਕਾਂ ਵਾਸਤੇ ਲੋਕਾਂ ਨੂੰ ਖੜਾ ਹੋਣਾ ਪਵੇ, ਫਿਰ ਲੋਕਾਂ ਨੇ ਤੁਹਾਨੂੰ।
ਅੱਜ BBMB ਦਫ਼ਤਰ ਦੇ ਬਾਹਰ ਧਰਨਾ ਲਾਉਣਾ ਸੀ। ਤਲਵਾੜੇ ਦੇ ਵਿੱਚ ਇੱਕ ਸਕੂਲ ਆ ਜਿਹਨੂੰ ਸਰਵ ਹਿਤਕਾਰੀ ਸੰਸਥਾ ਜਿਹੜੀ RSS ਨਾਲ ਜੁੜੀ ਆ, ਉਹਨੂੰ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਉਹਦੇ ਖਿਲਾਫ ਲੋਕਲ ਜਿਹੜੀ ਰੈਜ਼ੀਡੈਂਸ਼ੀਅਲ ਸੀਗੇ ਉਹ ਬੋਲੇ, ਉਹਨਾਂ ਨੇ ਆਵਾਜ਼ ਚੁੱਕੀ ਤੇ ਅੱਜ ਚੰਡੀਗੜ੍ਹ ਉਹਨਾਂ ਨੇ BBMB ਦੇ ਮੁੱਖ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਸੀ। ਪਰ ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਇੱਥੋਂ ਦਾ ਵਿਦਿਆਰਥੀ ਆਗੂ ਆ ਸਨੀ ਮਹਿਤਾ, ਉਹਨੂੰ ਡਿਟੇਨ ਕੀਤਾ। ਅਸੀਂ ਇੱਥੇ ਉਹਨਾਂ ਨਾਲ ਗੱਲ ਕਰਾਂਗੇ ਜਿਹੜੇ ਤਲਵਾੜੇ ਤੋਂ ਚੱਲ ਕੇ ਆਏ ਆ ਪ੍ਰੋਟੈਸਟਰਸ। ਕਿਉਂ ਇਦਾਂ ਕਿਉਂ ਲੱਗ ਰਿਹਾ ਜੀ ਕਿ ਪੁਲਿਸ ਜਾਂ Punjab ਸਰਕਾਰ ਜਾਂ ਕੋਈ ਹੋਰ ਜਿਹੜੇ ਅਧਿਕਾਰੀ ਨੇ ਉਹ ਮੰਗਾਂ ਹੱਲ ਕਰਨ ਦੀ ਬਜਾਏ ਡਿਟੇਨ ਕਰ ਰਹੇ ਨੇ ਵਿਦਿਆਰਥੀ ਆਗੂਆਂ ਨੂੰ?
ਸੋ ਦੇਖੋ, 26 ਤਰੀਕ ਦੀ ਕਾਲ ਦਿੱਤੀ ਗਈ ਸੀਗੀ ਜਿਹਦੇ ਵਿੱਚ ਇਹ ਕਾਲ ਬਹੁਤ ਪਹਿਲੇ ਤੋਂ ਦਿੱਤੀ ਗਈ ਸੀ। ਇਹ 20 ਤਰੀਕ ਨੂੰ ਸਾਡੀ ਬਹੁਤ ਵੱਡੀ ਐਜੀਟੇਸ਼ਨ ਸੀ Talwara ਸ਼ਹਿਰ ਦੇ ਵਿੱਚ, ਜਿਹਦੇ ਵਿੱਚ 3 ਤੋਂ 4000 ਬੰਦਾ ਜਿਹੜਾ ਹੈ ਉਸ ਵਿੱਚ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਸਿਵਲ ਸੁਸਾਇਟੀ ਦੇ ਲੋਕ, ਸਟੂਡੈਂਟਸ, ਟੀਚਰਸ, ਆਮ ਘਰਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ। Because ਤਲਵਾੜੇ ਦਾ ਇੱਕ 40 ਸਾਲ ਤੋਂ ਸਰ ਸਕੂਲ ਚੱਲਦਾ ਪਿਆ, ਜਿਹੜਾ ਕਿ ਇੱਕ ਸਿਰਫ ਨਿੱਜੀ ਕਾਰਨ ਦੇ ਕਰਕੇ ਇੱਕ ਨਿੱਜੀ ਸੰਸਥਾ ਨੂੰ ਦੇਣ ਦੀ ਤਿਆਰੀ ਹੋ ਰਹੀ ਹੈਗੀ ਹੈ। ਐਂਡ ਉਹ ਜਿਹੜੀ ਸੰਸਥਾ ਹੈਗੀ ਹੈ, ਉਹ ਖੁਦ ਇੱਕ RSS ਦੀ ਬਾਡੀ ਦੇ ਵਿੱਚ ਆਉਂਦੀ ਹੈਗੀ ਹੈ ਐਂਡ BBMB ਇੱਕ ਸੈਂਟਰ ਦਾ ਮਹਿਕਮਾ ਹੈਗਾ। ਅਸੀਂ ਮਲਟੀਪਲ ਲਾਸਟ 6 ਮਹੀਨੇ ਤੋਂ ਮਲਟੀਪਲ ਸਾਡੀ ਐਜੀਟੇਸ਼ਨਸ ਚੱਲ ਰਹੀਆਂ। BBMB ਨੂੰ ਆਪਾਂ ਮਲਟੀਪਲ ਮੈਮੋਰੈਂਡਮਸ ਦੇ ਚੁੱਕੇ ਹਾਂ, ਚੇਅਰਮੈਨ ਸਾਹਿਬ ਦੇ ਕੋਲ ਜਾ ਚੁੱਕੇ ਹਾਂ, ਬਟ ਕੋਈ ਰਿਜ਼ਲਟ ਨਹੀਂ ਸਰ ਨਿਕਲਿਆ। ਲਾਸਟ 17 ਦਿਨ ਤੋਂ ਸਾਡਾ ਉੱਥੇ ਫਿਕਸ ਮੋਰਚਾ ਚੱਲ ਰਿਹਾ ਡੇ ਨਾਈਟ, ਜਿੱਥੇ ਸਾਰੇ ਜਾਣੇ ਰਲ ਮਿਲ ਕੇ ਸ਼ਾਂਤੀਪੂਰਵਕ ਡਿਊਟੀ ਦੇ ਰਹੇ ਆ। ਕੁਝ ਬਾਹਰਲੀ ਤਾਕਤਾਂ ਨੇ ਉਹਨੂੰ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ, ਬਟ ਸਾਡੇ ਵਿੱਚ ਉੱਥੇ ਯੂਨਿਟੀ ਇੰਨੀ ਸੀਗੀ ਕਿ ਉਹ ਚੀਜ਼ਾਂ ਜਿਹੜੀਆਂ ਭਾਰੀ ਨਹੀਂ ਪਈਆਂ। ਸੋ ਇਹ ਜਿਹੜੀ BBMB ਨੇ ਅੱਜ ਇਹ ਹਰਕਤ ਕੀਤੀ ਹੈਗੀ ਹੈ ਕਿ ਚਲੋ ਸੰਨੀ ਮਹਿਤਾ ਜੀ, ਜਿਹੜੇ ਕਿ ਉਸ ਚੀਜ਼ ਨੂੰ ਲੀਡ ਕਰਦੇ ਪਏ ਸੀ, ਉਹਨਾਂ ਨੂੰ ਇੱਕ ਟਾਈਪ ਦਾ ਡਿਟੇਨ ਕੀਤਾ ਹੈਗਾ, ਬਹੁਤ ਮੰਦਭਾਗੀ ਗੱਲ ਹੈ ਸਰ। ਇੱਕ ਕੰਟਰੀ ਹੈ, ਡੈਮੋਕ੍ਰੈਟਿਕ ਕੰਟਰੀ ਹੈ ਐਂਡ ਇੱਥੇ ਹਰ ਕਿਸੇ ਨੂੰ ਅਧਿਕਾਰ ਹੈ ਆਪਣੀ ਗੱਲ ਰੱਖਣ ਦਾ। ਜੇ ਆਪਾਂ ਇੱਦਾਂ ਦੀ ਹਰਕਤ ਕਰਾਂਗੇ, because sir 1200 ਬੱਚੇ ਆ, ਤੁਸੀਂ ਦੇਖੋ ਨਾ, BBMB ਸਿਰਫ ਪੰਡੋਹ ਦਾ ਸਕੂਲ ਹੈ ਸਰ, ਉੱਥੇ ਤਿੰਨ ਬੱਚੇ ਆ ਤੇ ਤਲਵਾੜੇ ਦਾ ਸਕੂਲ ਹੈ 1200 ਬੱਚੇ। ਸਕੂਲ ਦਾ ਨੰਗਲ ਵੀ ਹੈਗਾ, ਨੰਗਲ ਹੀ ਕੁਛ ਨਹੀਂ ਇੱਦਾਂ ਦਾ ਹੈਗਾ, because ਉੱਥੇ ਦੇ ਚੀਫ ਇੰਜੀਨੀਅਰ ਨੇ ਕਿਹਾ ਇੱਦਾਂ ਦਾ ਸਕੂਲ ਉੱਥੇ ਚੱਲੇਗਾ, ਬਟ ਸਾਡੇ ਤਲਵਾੜੇ ਦੇ ਜਿਹੜੇ ਚੀਫ ਇੰਜੀਨੀਅਰ ਉਹ ਸਾਡਾ ਸਾਥ ਨਹੀਂ ਦੇ ਰਹੇ। ਉਹ ਫਿਕਸ ਪਤਾ ਚੱਲਦਾ ਪਿਆ ਹੈਗਾ ਕਿ ਇੱਕ ਜਿਹੜੀ ਕੈਮਿਸਟਰੀ ਬਣਾਈ ਗਈ ਹੈ, ਉਹ ਪਹਿਲੇ ਤੋਂ ਬਣਾਈ ਗਈ ਹੈ, ਜਿਹਦੇ ਵਿੱਚ ਅਸੀਂ ਸਿਰਫ ਇੱਕ ਆਰਗੇਨਾਈਜੇਸ਼ਨ ਨੂੰ ਉਹ ਸਕੂਲ ਦੇਣਾ ਹੈਗਾ। BBMB ਨੇ EOI ਕੱਢੀ ਹੈ, ਜਿਹਦੇ ਵਿੱਚ ਸਾਰੀ ਸ਼ਰਤਾਂ ਉਹਨਾਂ ਦੇ ਮੁਤਾਬਿਕ ਉਹ EOI ਕੱਢੀ ਗਈ ਹੈਗੀ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿੱਥੇ 1200 ਬੱਚੇ ਪੜ੍ਹਦੇ ਹੋਣ, ਉੱਥੇ BBMB ਵਰਗੀ ਸੰਸਥਾ ਲਈ 2.5 ਕਰੋੜ ਰੁਪਏ ਕੀ ਹੁੰਦਾ? ਨਾਰਮਲ ਜਿਹੀ ਗੱਲ ਹੈਗੀ ਹੈ, 2.5 ਕਰੋੜ ਰੁਪਏ ਦਾ ਕੁਝ ਵੀ ਹੈ ਨਹੀਂ ਹੈਗਾ ਜੇ ਆਪਾਂ 1200 ਬੱਚਿਆਂ ਦੇ ਫਿਊਚਰ ਦੀ ਗੱਲ ਕਰੀਏ। ਐਂਡ ਸਰ, ਜਿਹੜਾ ਬੱਚਾ ਹੁਣ ਰਾਈਟ now LKG ਦੇ ਵਿੱਚ ਪੜ੍ਹਦਾ ਪਿਆ ਜਾਂ 12ਵੀਂ ਚ ਪੜ੍ਹ ਰਿਹਾ, ਕੱਲ੍ਹ ਨੂੰ ਉਹ ਬੱਚਾ ਕੀ ਕਹੇਗਾ ਕਿ ਮੇਰਾ ਸਕੂਲ ਨਹੀਂ ਰਿਹਾ? ਐਂਡ DAV ਵਰਗੀ ਇੱਦਾਂ ਦੀ ਸੰਸਥਾ, ਜਿਹੜੇ ਸਕੂਲ ਤੋਂ IITs ਮਿਲੇ ਹੈਗੇ, ਜਿੱਥੋਂ ਸਾਇੰਟਿਸਟ ਬਣੇ ਆ, ਡਾਕਟਰਸ ਬਣੇ ਆ ਐਂਡ ਬੱਚੇ ਪ੍ਰੋਪਰ ਇੱਕ ਕੀਰਤੀਮਾਨ ਸਥਾਪਿਤ ਕਰ ਚੁੱਕੇ ਆ, ਬਟ ਉਸ ਸੰਸਥਾ ਨੂੰ ਇਗਨੋਰ ਕਰਕੇ ਜੇ BBMB ਆ ਧੱਕਾ ਕਰ ਰਹੀ ਹੈ, ਤਾਂ ਮੈਨੂੰ ਲੱਗਦਾ ਸਾਡੇ ਇਲਾਕੇ ਵਾਸਤੇ, ਸਾਡੇ ਦੇਸ਼ ਵਾਸਤੇ ਬਹੁਤ ਮੰਦਭਾਗੀ ਗੱਲ ਹੈ ਸਰ।
RSS ਨੂੰ ਕਿਉਂ ਦੇਣ ਦੀ ਤਿਆਰੀ ਹੈ? ਤੁਹਾਨੂੰ ਲੱਗਦਾ ਉਹਦੇ ਪਿੱਛੇ ਕੋਈ ਸਾਜ਼ਿਸ਼ ਹੈ?
ਸਰ, ਉਹਦੇ ਵਿੱਚ ਅਸੀਂ RSS ਨੂੰ ਮਾੜਾ ਨਹੀਂ ਕਹਿੰਦੇ। RSS ਦੀ ਇੱਕ ਸੰਸਥਾ ਹੈਗੀ ਹੈ ਵਿਦਿਆ ਭਾਰਤੀ। ਸਾਡੇ ਬਿਲਕੁਲ ਨਾਲ ਇੱਕ ਸਕੂਲ ਪੈਂਦਾ ਹੈਗਾ SD ਸਰਵਹਿਤਕਾਰੀ ਵਿਦਿਆ ਮੰਦਿਰ ਸਕੂਲ। ਉਹਦੇ ਵਿੱਚ ਪਿਛਲੇ ਲਾਸਟ 6 ਮਹੀਨੇ ਦੇ ਵਿੱਚ ਜਿਹੜੀ ਗਤੀਵਿਧੀਆਂ ਹੋਈਆਂ, ਜਿਵੇਂ ਕਿ ਮਿੰਟਸ ਆਫ ਮੀਟਿੰਗ ਆਏ, ਮਿੰਟਸ ਆਫ ਮੀਟਿੰਗ ਦੇ ਵਿੱਚ BBMB ਤੇ ਵਿਦਿਆ ਭਾਰਤੀ ਨਾਲ ਪਹਿਲੇ ਹੀ ਮਤਲਬ ਇੱਕ ਜਿਹਨੂੰ ਕਹਿੰਦੇ ਨਾ ਆਪਾਂ ਗੱਠ ਜੋੜ, ਕੋਲੈਬ ਹੋ ਕੇ ਉਹ ਮਿੰਟਸ ਆਏ, ਬਾਹਰ ਆਏ, ਤਾਂ ਉਦੋਂ ਲੋਕਾਂ ਨੂੰ ਪਤਾ ਚੱਲਣਾ ਸ਼ੁਰੂ ਹੋਇਆ ਕਿ ਇੱਕ ਆਰਗੇਨਾਈਜੇਸ਼ਨ ਇਸ ਨੂੰ ਕੈਪਚਰ ਕਰਨਾ ਚਾਹੁੰਦੀ ਹੈ।
ਕੋਲੈਬ ਕਰਕੇ।
Punjab ਦੇ ਸੈਕਟਰੀ ਨੇ ਇਹਨੂੰ ਬੋਰਡ ਮੀਟਿੰਗ 'ਚ ਰੋਕਿਆ, ਕ੍ਰਿਸ਼ਨ ਕੁਮਾਰ ਜੀ ਨੇ, ਕਿ ਤੁਸੀਂ ਇਹ ਸਹੀ ਢੰਗ ਦੇ ਨਾਲ ਮਤਲਬ ਪ੍ਰੋਟੋਕਾਲ ਫੋਲੋ ਨਹੀਂ ਕਰਦੇ ਪਏ ਹੋ। ਫਿਰ ਇਹਨਾਂ ਨੇ EOI ਕੱਢੀ। EOI ਤੋਂ ਬਾਅਦ ਹੁਣ ਜਿਹੜਾ 29 ਤਰੀਕ ਨੂੰ ਸਾਰੇ ਬਿਡਿੰਗ ਹੈਗੀ ਹੈ, DAV ਸੰਸਥਾ ਨੇ ਆਲਰੇਡੀ ਬੋਲ ਦਿੱਤਾ ਹੈਗਾ ਕਿ ਆਪਾਂ ਜ਼ੀਰੋ ਡੈਫਿਸਿਟ ਤੇ ਚਲਾਉਣ ਨੂੰ ਤਿਆਰ ਹਾਂ। ਹੁਣ ਮੈਨੂੰ ਲੱਗਦਾ ਕਿ ਮੈਨੂੰ 2.5 ਕਰੋੜ ਦਾ ਘਾਟਾ ਹੈਗਾ, ਜੇ ਮੈਂ ਕਹਿ ਹੀ ਦਵਾਂ ਕਿ ਜੇ ਮੈਂ ਕਹਿ ਹੀ ਦੇਵਾਂ ਕਿ ਕੋਈ ਗੱਲ ਨਹੀਂ, ਮੈਂ ਘਾਟਾ ਸਹਿਨ ਕਰ ਲੂੰਗਾ, ਤੇ ਤੁਸੀਂ ਜਿਹੜੀ 40 ਸਾਲ ਤੋਂ ਸੰਸਥਾ ਚੱਲਦੀ ਉਹਨੂੰ ਦਿਓ ਨਾ, ਤੁਸੀਂ ਕਿਉਂ ਨਵੀਂ ਮੈਨੇਜਮੈਂਟ ਚੇਂਜ ਕਰਦੇ ਪਏ ਹੋ? ਸਰ, ਇੱਥੇ ਮੈਨੇਜਮੈਂਟ ਚੇਂਜ ਦੀ ਗੱਲ ਨਹੀਂ, ਇੱਥੇ ਵਿਚਾਰਧਾਰਾ ਦੀ ਵੀ ਗੱਲ ਹੈਗੀ ਹੈ। ਇੱਕ ਵਿਚਾਰਧਾਰਾ ਬਹੁਤ ਸਮੂਥ ਤਰੀਕੇ ਨਾਲ ਚੱਲਦੀ ਵੀ ਜੇ ਆਪਾਂ ਅੱਧਾ ਅੱਜ ਦੇ ਟਾਈਮ ਦੇ ਵਿੱਚ ਸਕੂਲਾਂ ਨੂੰ ਖੋਹਣ ਲੱਗ ਪਏ ਤੇ ਬੱਚਿਆਂ ਦਾ ਫਿਊਚਰ ਕਿੱਥੇ ਜਾਏਗਾ ਸਰ? ਸਾਡਾ ਇਲਾਕਾ ਇੰਨਾ ਵਧੀਆ ਇਲਾਕਾ, ਮੈਂ ਤੁਹਾਨੂੰ ਵੀ ਕਹੂੰਗਾ ਤੁਸੀਂ ਵਿਜ਼ਿਟ ਕਰੋ। ਅਸੀਂ ਹੈਲਥ ਪੱਖੋਂ ਪਿੱਛੇ ਹਾਂ, ਵਪਾਰ ਪੱਖੋਂ ਪਿੱਛੇ ਹਾਂ, ਇੱਕ ਐਜੂਕੇਸ਼ਨ ਸੀਗੀ। ਜੇ ਸਾਡੇ ਕੋਲ ਪ੍ਰਾਇਮਰੀ ਜਾਂ ਸੈਕੰਡਰੀ ਐਜੂਕੇਸ਼ਨ ਵੀ ਆਪਾਂ ਪਿੱਛੇ ਰਹਿ ਜਾਵਾਂਗੇ, ਫਿਰ ਸਾਡਾ ਇਲਾਕਾ ਮਿਨੀ ਚੰਡੀਗੜ੍ਹ ਕਿਹਾ ਜਾਂਦਾ ਸਾਡੇ ਇਲਾਕੇ ਨੂੰ, ਆਪਾਂ ਬਹੁਤ ਪਿੱਛੇ ਚੱਲ ਜਾਵਾਂਗੇ ਸਰ। ਸੋ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਦੇ ਰਾਹੀਂ ਵੀ ਕਿ ਤੁਸੀਂ ਵੱਧ ਤੋਂ ਵੱਧ ਮਤਲਬ ਜਿਹੜਾ ਹੈਗਾ ਸਾਡੀ ਵੀ ਸਪੋਰਟ ਕਰੋ, because ਇੱਕ ਜੈਨੂਅਨ ਕੰਮ ਹੈ ਸਰ। ਅਸੀਂ ਆ ਬਿਜ਼ਨਸਮੈਨ ਵੀ ਹੈਗੇ ਆ, ਬੱਚੇ ਵੀ ਆਏ ਆ ਅੱਜ, ਐਕਸ ਅਲੂਮਨੀਸ ਵੀ ਆਏ ਹੈਗੇ ਆ, ਬਟ ਦਿੱਕਤ ਇਹੀ ਹੈਗੀ ਕਿ ਸੁਣਵਾਈ ਨਹੀਂ ਹੋ ਰਹੀ, BBMB ਸਾਡੀ ਸੁਣਵਾਈ ਨਹੀਂ ਕਰ ਰਿਹਾ।
ਐਜੂਕੇਸ਼ਨ ਨੂੰ ਬਚਾਉਣ ਦੇ ਲਈ ਜੇ ਲੜਨਾ ਪਵੇ ਦੇਸ਼ ਦੇ ਵਿੱਚ, ਜਿਹਨੂੰ ਲੋਕਤੰਤਰਿਕ ਦੇਸ਼ ਕਿਹਾ ਜਾਂਦਾ, ਸਾਡੀਆਂ ਸਰਕਾਰਾਂ ਲਈ ਲਾਹਨਤ ਵਾਲੀ ਗੱਲ ਨਹੀਂ ਹੈ ਇਹ?
ਬਹੁਤ ਜ਼ਿਆਦਾ ਸਰ। ਮੈਂ ਤੁਹਾਨੂੰ ਜਿਵੇਂ ਪਹਿਲੇ ਕਿਹਾ ਕਿ 2.5 ਕਰੋੜ ਰੁਪਏ ਕੀ ਹੁੰਦਾ? ਤੁਸੀਂ ਮਲਟੀਪਲ ਪ੍ਰੋਜੈਕਟਸ ਦੇਖਦੇ ਹੋ ਜਿਹੜੇ ਕਿ ਗਵਰਨਮੈਂਟ ਟੈਕਸ
ਇੰਨੇ ਕੁ ਤਾਂ ਤਨਖਾਹਾਂ ਮਹੀਨੇ ਦੀਆਂ ਪੇ ਕਰਦੇ ਹੋਊਗਾ BBMB ਆਪਦੇ ਮੁਲਾਜ਼ਮਾਂ ਨੂੰ, ਇਦੋਂ ਤਾਂ ਜ਼ਿਆਦਾ ਤਨਖਾਹਾਂ ਹੋਣਗੀਆਂ ਉਹਨਾਂ ਦੀਆਂ।
ਸਰ, ਉੱਥੇ ਸਕੂਲ ਦੇ ਵਿੱਚ 400 ਤੋਂ 500 ਐਡਮਿਸ਼ਨ ਹਰ ਸਾਲ ਉਹ ਇਗਨੋਰ ਕਰਦੇ ਆ, ਜਦ ਕਿ ਉਹ BBMB ਨੂੰ ਰਿਕੁਐਸਟ ਕਰਦੇ ਕਿ ਸਾਨੂੰ ਬਿਲਡਿੰਗ ਬਣਾ ਦਿਓ, ਸਾਡੇ ਕੋਲ ਬੱਚੇ 1200 ਦੀ ਇੱਕ ਮੈਪਿੰਗ ਹੈ ਕਿ ਇਸ ਤੋਂ ਜ਼ਿਆਦਾ ਆਪਾਂ ਬੱਚੇ ਨਹੀਂ ਉਹਦੇ ਵਿੱਚ ਐਡਮਿਸ਼ਨ ਲੈ ਸਕਦੇ ਨਾ। ਤੇ ਉਹ BBMB ਨੂੰ ਜੋ ਰਿਕੁਐਸਟ ਕਰਦੇ ਕਿ ਤੁਸੀਂ ਬਿਲਡਿੰਗ ਬਣਾ ਦਿਓ, ਬਿਲਡਿੰਗ ਤੇ ਖਰਚਾ ਨਹੀਂ ਕਰਨਾ, ਰੈਦਰ ਕਿ ਉਹਨੂੰ ਵੇਚਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸਾਨੂੰ ਤਾਂ ਸਮਝ ਨਹੀਂ ਆ ਰਿਹਾ ਕਿ ਸਮਾਜ ਦੇ ਵਿੱਚ ਜੇ ਕੋਈ ਚੰਗੀ ਚੀਜ਼ ਚੱਲ ਰਹੀ ਹੋਵੇ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਬਾਹਰਲੀ ਤਾਕਤਾਂ ਜਿਹੜੀਆਂ ਹੈਗੀਆਂ ਨਾ, ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ, ਇਹ ਲੋਕਤੰਤਰ ਵਾਸਤੇ ਸਹੀ ਚੀਜ਼ ਨਹੀਂ ਹੈ।
ਤੁਹਾਨੂੰ ਲੱਗਦਾ ਅਨਪੜ੍ਹਤਾ ਬਣਾ ਕੇ ਰੱਖਣੀ ਦੇਸ਼ ਦੇ ਮਤਲਬ ਜਿਹੜੇ ਲੀਡਰ ਨੇ, ਜਿਹੜੇ ਮਰਜ਼ੀ ਹੋਣ ABCD, ਉਹਨਾਂ ਲਈ ਚੰਗੀ ਚੀਜ਼ ਆ ਵੀ ਅਨਪੜ੍ਹ ਰਹਿਣਗੇ ਤਾਂ ਹੱਕ ਨਹੀਂ ਮੰਗਣਗੇ?
ਉਸ ਸਿਸਟਮ ਹੀ ਇਦਾਂ ਦਾ ਬਣ ਗਿਆ ਹੈ ਕਿ ਤੁਸੀਂ ਦੇਖੋ ਨਾ ਹੁਣ ਗਵਰਨਮੈਂਟ ਜੌਬਸ ਕਿੰਨੀਆਂ ਕੁ ਰਹਿ ਗਈਆਂ, ਸਾਰੇ ਕਾਰਪੋਰੇਟ ਘਰਾਣਿਆਂ ਨੂੰ ਚੀਜ਼ ਆ ਰਹੀ ਹੈਗੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਤਾਂ ਇੱਦਾਂ ਲੱਗਦਾ ਕਿ ਸਾਡਾ Talwara ਵੀ ਕਿੱਥੇ ਕਾਰਪੋਰੇਟ ਘਰਾਣੇ ਨੂੰ ਨਾ ਚੱਲ ਜਾਵੇ, because system ਹੀ ਉਹੀ ਬਣ ਗਿਆ ਨਾ ਕਿ ਕਾਰਪੋਰੇਟ ਵੀ ਕੁਝ ਲੋਕ ਹੈਗੇ ਜਿਨ੍ਹਾਂ ਨੂੰ ਕਬਜ਼ਾ ਦਿੱਤਾ ਜਾ ਰਿਹਾ ਕਿਸੇ ਵੀ ਚੀਜ਼ ਦਾ। ਸੋ ਉਹੀ ਹੈ ਕਿ ਜਿਹੜੇ ਕੋਈ ਬੰਦੇ ਆਵਾਜ਼ ਚੱਕਦੇ ਹੋਣ, ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਵੇ। ਦੇਖੋ ਸਰ, ਜਸਟਿਸ ਹੱਕ ਲਈ ਫਾਈਟ ਆ ਇੱਥੇ, ਸਿਰਫ ਫਾਈਟ ਸਿਰਫ 1200 ਬੱਚਿਆਂ ਦੀ ਹੈ। ਇੱਥੇ ਮੈਨੂੰ ਕੁਝ ਨਹੀਂ ਮਿਲਣਾ ਜਾਂ ਮਿਸਟਰ ਸੰਨੀ ਨੂੰ ਨਹੀਂ ਕੁਝ ਮਿਲਣਾ, ਸਿਰਫ 1200 ਬੱਚਿਆਂ ਦੇ ਫਿਊਚਰ ਦੀ ਗੱਲ ਹੈ ਤੇ ਫਿਊਚਰ ਦੇ ਨਾਲ ਬੱਚਿਆਂ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਕੀਤਾ, ਮਤਲਬ ਉਹ ਮਾੜਾ ਤਾਂ ਹੈ ਹੀ, ਇਦਾਂ ਧਰਨੇ ਦੀ ਜਿਹੜੀ ਸਾਡਾ ਸੰਵਿਧਾਨਕ ਹੱਕ ਆ, ਉਸ ਕਾਰਵਾਈ ਨੂੰ ਰੋਕਣਾ ਵੀ ਬਹੁਤ ਮੰਦਭਾਗਾ ਹੈ?
ਸਰ, ਸਾਡਾ ਸਿਰਫ ਜੈਨੂਅਨ ਪਲਾਨ ਸੀ, ਅਸੀਂ ਉੱਥੇ ਜਾਣਾ ਸੀ 19 ਸੈਕਟਰ BBMB board office ਦੇ ਬਾਹਰ, ਅਸੀਂ ਚੇਅਰਮੈਨ ਸਰ ਨੂੰ ਇੱਕ ਮੈਮੋਰੈਂਡਮ ਦੇਣਾ ਸੀਗਾ। ਮਲਟੀਪਲ ਸਾਨੂੰ ਕਾਲਸ ਆਈਆਂ ਪੁਲਿਸ ਪ੍ਰਸ਼ਾਸਨ ਦੀ, ਪਹਿਲੇ ਵੀ CID ਵਾਲਿਆਂ ਦੀ ਵੀ ਕਾਲਸ ਆਈ ਹੈਗੀ ਨਾ, ਜੋ ਸਾਨੂੰ ਲੱਗਦਾ ਸੀ ਇਹ ਹਰਕਤ ਹੋਏਗੀ, ਬਟ ਬਹੁਤ ਗਲਤ ਹਰਕਤ ਹੋਈ ਹੈ। ਇੱਕ ਪੀਸਫੁਲ ਚੀਜ਼ ਨੂੰ ਅਗਰ ਅਸੀਂ ਪ੍ਰਵੋਕ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕੱਲ੍ਹ ਨੂੰ ਦੇਖੋ ਇਹ ਦੁਨੀਆ ਸਭ ਦੇਖਦੀ ਪਈ ਹੈ, ਇਹ ਅਫਸਰ ਚਾਹੇ ਜਿੰਨੇ ਮਰਜ਼ੀ ਮਿਲੇ ਹੋਣ, ਬਟ ਦਿੱਕਤ ਦੀ ਗੱਲ ਇਹ ਹੈਗੀ, ਅੱਜ ਤੁਸੀਂ ਇੱਕ ਬੰਦੇ ਨਾਲ ਕਰੋਗੇ, ਕੱਲ੍ਹ ਨੂੰ 1000 ਬੰਦੇ ਤੁਹਾਡੇ ਵਿਰੁੱਧ ਖੜੇ ਹੋਣਗੇ।
ਇਸ ਹਰਕਤ ਕਰਕੇ ਜਿਹੜਾ ਹੈਗਾ। ਸੋ ਅਸੀਂ ਚਾਹੁੰਦੇ ਹਾਂ ਕਿ ਪੀਸਫੁਲ ਵੇ ਦੇ ਨਾਲ ਸਾਨੂੰ 19 ਸੈਕਟਰ ਤੱਕ ਜਾਣ ਦਿੱਤਾ ਜਾਵੇ। ਅਸੀਂ ਆਪਣਾ ਮੈਮੋਰੈਂਡਮ ਦੇ ਕੇ ਆਣਾ ਕਿ ਸਾਡੀ ਇਹ ਰਿਕੁਐਸਟ ਹੈ ਕਿ ਇਹ ਰਿਕੁਐਸਟ ਮੰਨੀ ਜਾਵੇ ਜਸਟ।
ਜੀ। ਅੱਛਾ, ਕਿੰਨੇ ਕੁ ਲੋਕ ਆਏ ਨੇ ਤਲਵਾੜੇ ਤੋਂ ਅੱਜ ਪ੍ਰੋਟੈਸਟ ਦੇ ਵਿੱਚ, ਜਿਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਹੋਈ ਹੈ, ਪਤਾ ਲੱਗਾ ਸੀ ਮੈਨੂੰ?
ਰੋਕਣ ਦੀ ਕੋਸ਼ਿਸ਼ ਇੱਦਾਂ ਕਿ ਮਲਟੀਪਲ ਲੋਕਾਂ ਦੀ ਕਾਲਸ ਵੀ ਆਈਆਂ ਹਨਾ, ਬਟ ਪੈਨਿਕ ਬਣਾਉਣ ਵਾਸਤੇ ਹਨਾ, ਬਟ ਸਾਡਾ ਸਾਰਿਆਂ ਦਾ ਡਿਟਰਮੀਨੇਸ਼ਨ ਤੁਸੀਂ ਦੇਖ ਸਕਦੇ ਹੋ ਇੰਨਾ ਹੈਗਾ ਕਿ ਅਸੀਂ ਲੋਕ ਸਾਰੇ ਯੂਨਿਟੀ ਦੇ ਵਾਂਗ ਇਕੱਠੇ ਹੋਏ ਆ। 50 ਤੋਂ 60 ਲੋਕ ਮਤਲਬ ਜਿਹੜੇ ਤਲਵਾੜੇ ਸ਼ਹਿਰ ਤੋਂ ਆਏ ਆ ਹਨਾ, ਆਪਣਾ ਕੰਮ ਧੰਦਾ ਛੱਡ ਕੇ, ਜਿਨ੍ਹਾਂ ਨੂੰ ਕੁਝ ਨਹੀਂ ਲੈਣਾ ਦੇਣਾ ਕਿ ਹਾਂ ਸਾਨੂੰ ਇੱਥੋਂ ਕੁਝ ਲੱਭ ਜਾਣਾ, ਬਸ ਇਹ ਹੈ ਕਿ ਆਪਾਂ ਬੱਚਿਆਂ ਦਾ ਫਿਊਚਰ ਬਚਾਉਣਾ। ਜੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਕੋਆਪਰੇਟ ਅੱਜ ਇੱਥੇ ਚੰਡੀਗੜ੍ਹ ਦਾ ਨਹੀਂ ਕਰੇਗਾ, ਮੈਂ ਸਰ ਇੱਥੇ ਪੜ੍ਹ ਕੇ ਗਿਆ 3 ਸਾਲ, ਤੇ ਜਿਸ ਸਕੂਲ ਦੇ ਅਗੇਂਸਟ ਮੈਂ ਉੱਥੇ ਪੜ੍ਹਿਆ ਹੋਇਆ ਤੇ ਜਿਸ ਸਕੂਲ ਨਾਲ ਧੱਕਾ ਹੋ ਰਿਹਾ ਮੈਂ ਉੱਥੇ ਪੜ੍ਹਿਆ ਹੋਇਆ। ਸੋ ਮੈਂ ਤਿੰਨ ਜਗ੍ਹਾ ਦਾ ਅਲੂਮਨੀ ਹਾਂ। ਸੋ ਮੈਂ ਅੱਜ ਇਹ ਸੋਚਦਾ ਪਿਆ ਸੀ ਕਿ ਇਸ ਕੰਟਰੀ ਦੇ ਵਿੱਚ ਮਤਲਬ ਐਜੂਕੇਸ਼ਨ ਨੂੰ ਲੈ ਕੇ ਜੇ ਅਧਿਕਾਰਾਂ ਲਈ ਸਾਨੂੰ ਇੰਨੀ ਫਾਈਟ ਕਰਨੀ ਪਵੇ ਤਾਂ ਫਿਰ ਤਾਂ ਮਸਲੇ ਬਹੁਤ ਹੈਗੇ ਆ। ਸਾਡਾ ਹੈਲਥ ਨਹੀਂ ਹਲੇ ਕਾਬੂ ਆਉਂਦਾ ਪਿਆ। ਸੋ ਸੋਚਣ ਵਾਲੀ ਗੱਲ ਇਹ ਸਭ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸਰ।
ਅੱਛਾ, ਬੀਇੰਗ ਅ ਪੰਜਾਬੀ ਐਡਰੈਸ ਹੁੰਨੇ ਆ ਜਦੋਂ ਆਪਾਂ ਆਪਣੇ ਆਪ ਨੂੰ ਕਿ ਸਾਡੇ ਪੰਜਾਬੀਆਂ ਦੇ ਹੱਕ ਮਾਰੇ ਗਏ, ਸਾਡਾ BBMB ਖੋਹਣ ਦੀਆਂ ਤਿਆਰੀਆਂ, ਹੁਣ ਆਹ ਸਾਰਾ ਕੁਝ, ਇਹਦੋਂ ਪਿੱਛੇ ਵੀ ਸਾਡੇ ਪਾਣੀਆਂ ਦੇ ਸਵਾਲ ਤੇ ਬਹੁਤ ਸਾਰਾ ਰੌਲਾ ਪੈਂਦਾ ਰਿਹਾ। ਉਦੋਂ ਇਦਾਂ ਕੌਣ ਕਰਦਾ ਕਿ ਆਹ ਸਿੱਖ ਨੇ, ਆਹ ਹਿੰਦੂ ਨੇ, ਇਹਨਾਂ ਦਾ ਆਪਸ 'ਚ ਉਹਨੂੰ ਲੱਗਦਾ ਵੀ ਲੜਾ ਕੇ ਇਹਨਾਂ ਨੂੰ ਅੱਡ ਅੱਡ ਕਰਕੇ ਲੜਾਈ ਔਖੀ ਕਰ ਦਿੱਤੀ ਜਾਵੇ ਇਹਨਾਂ ਦੀ?
ਸਰ, ਪਿੱਛੇ ਹੋਇਆ ਸਾਡੇ ਕੋਲ, I think ਹਫਤਾ ਪਹਿਲੇ ਇੱਕ ਇਨਸੀਡੈਂਟ ਹੋਇਆ। ਉੱਥੇ ਕੋਈ ਇਹਨਾਂ ਦੇ ਵਿੱਦਿਆ ਭਾਰਤੀ ਦੇ ਕੋਈ ਬੰਦਾ ਸੀ, ਉਹ ਸਾਡੇ ਮੋਰਚੇ ਦੇ ਵਿੱਚ ਆਉਂਦੇ ਆ, ਉੱਥੇ ਆ ਕੇ ਉਹ ਪ੍ਰਵੋਕ ਕਰਦੇ ਆ ਕਿ ਤੁਸੀਂ ਇਹ ਮੋਰਚਾ ਬਹੁਤ ਗਲਤ ਲਗਾਇਆ, ਤੁਹਾਡੀ ਮੈਂ ਸੁਲਾਹ ਕਰਾ ਦਿੰਦਾ। ਤੇ ਅਸੀਂ ਉਹਨਾਂ ਨੂੰ ਕਿਹਾ ਸਾਡਾ ਪੀਸਫੁਲੀ ਐਜੀਟੇਸ਼ਨ ਚੱਲਦਾ ਪਿਆ, ਜਿੱਥੇ ਸਰ ਇੱਕ ਸਿੱਖ ਵੀ ਆ ਰਿਹਾ, ਇੱਕ ਹਿੰਦੂ ਭਾਈਚਾਰੇ ਦੇ ਲੋਕ ਵੀ ਆ ਰਹੇ ਆ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਖਾਣਾ ਲੈ ਕੇ ਆ ਰਿਹਾ, ਕੋਈ ਮੂੰਗਫਲੀ ਲੈ ਕੇ ਆ ਰਿਹਾ, ਇੱਕ ਭਾਈਚਾਰਕ ਮਾਹੌਲ ਬਣਿਆ ਹੋਇਆ ਸਰ। ਉੱਥੇ ਕੋਈ ਇਹ ਨਹੀਂ ਹੈ। ਸਭ ਤੋਂ ਪਹਿਲੇ ਅਸੀਂ ਇਨਸਾਨ ਆ, ਇਨਸਾਨੀਅਤ ਤੋਂ ਬਾਅਦ ਆਂਦੀ ਹੈ ਕਿ ਅਸੀਂ ਕੋਈ ਵੀ ਆਈਡੀਓਲੋਜੀ ਨੂੰ ਆਪਣਾ ਅਡਾਪਟ ਕਰਦੇ ਹਾਂ। ਸਾਡੇ ਲਈ ਸਾਰੇ ਧਰਮ ਇੱਕ ਹੋਣੇ ਚਾਹੀਦੇ ਹੈ। ਜਿਹੜੀਆਂ ਵੀ ਕੋਈ ਸ਼ਰਾਰਤੀ ਤਾਕਤਾਂ ਇੱਦਾਂ ਦੀ ਕਰਨ ਦੀ ਕੋਸ਼ਿਸ਼ ਕਰਦੀਆਂ, ਉਹ ਤਾਂ ਬਹੁਤ ਗਲਤ ਚੀਜ਼ ਹੈਗੀ ਹੈ। ਰੱਬ ਦੇਖ ਰਿਹਾ ਜੀ, ਅੱਜ ਰੱਬ ਇਹ ਵੀ ਦੇਖ ਰਿਹਾ ਕਿ ਜੇ ਬੱਚਿਆਂ ਦੇ ਪੇਰੈਂਟਸ ਨੂੰ ਫਾਈਟ ਕਰਨੀ ਪੈ ਰਹੀ 1200 ਬੱਚਿਆਂ ਦੇ ਫਿਊਚਰ ਵਾਸਤੇ। ਸੋ ਇਹ ਤਾਂ ਬਹੁਤ ਮੰਦਭਾਗੀ ਗੱਲ ਹੈ। ਜਿੰਨੇ ਸਾਡੇ ਸੈਂਟਰ ਦੇ ਨੁਮਾਇੰਦੇ ਆ ਜਾਂ ਕੋਈ ਵੀ ਨੁਮਾਇੰਦਾ ਹੈਗਾ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਵੋਟ ਲੈਣ ਤੋਂ ਬਾਅਦ ਵੀ ਤੁਸੀਂ ਮਤਲਬ ਜੇ ਹੱਕਾਂ ਵਾਸਤੇ ਲੋਕਾਂ ਨੂੰ ਖੜਾ ਹੋਣਾ ਪਵੇ, ਫਿਰ ਲੋਕਾਂ ਨੇ ਤੁਹਾਨੂੰ ਲੋਕ ਸਭਾ ਜਾਂ ਰਾਜ ਸਭਾ 'ਚ ਭੇਜਿਆ ਹੀ ਕਿਉਂ ਹੈ? ਸੋ ਸਾਡੀ ਰਿਕੁਐਸਟ ਹੈ ਸਾਡੇ ਮਾਨਨੀਯ PM Narendra Modi ji ਨੂੰ ਵੀ ਕਿ ਸਰ ਦੇਖੋ, ਇਹ ਤੁਹਾਡੀ ਸੰਸਥਾਵਾਂ ਹੀ ਹੈਗੀਆਂ ਜਿਹੜੀਆਂ ਕਿ ਇੱਕ ਮਾਹੌਲ ਡਰ ਦਾ ਭੇਦ ਸਫਰ ਕਰ ਰਹੀਆਂ ਹੈਗੀਆਂ।
ਸਫਰ ਕਰ ਰਹੀਆਂ ਨੇ।
ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ sir.
Thank you ਜੀ।
Thank you sir, thank you.
ਮੇਰੇ ਨਾਲ ਸਨ Talwara ਤੋਂ ਜਿਹੜੇ ਲੋਕਲ ਲੋਕ ਜਿਹੜੇ ਇੱਥੇ ਪ੍ਰੋਟੈਸਟ ਕਰਨ ਲਈ ਆਏ ਸੀ, ਪਰ ਉਹਨਾਂ ਨੂੰ ਪ੍ਰੋਟੈਸਟ ਕਰਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਰੋਕ ਲਿਆ ਹੋਇਆ। ਉਹਨਾਂ ਦੀ ਮਜਬੂਰੀ ਬਣ ਗਈ ਹੈ ਕਿ ਉਹ ਇੱਥੇ ਰਸਤੇ 'ਚ ਹੀ ਨਾਅਰੇਬਾਜ਼ੀ ਕਰ ਰਹੇ ਨੇ। ਔਰ ਉਹਨਾਂ ਦਾ ਸਵਾਲ ਹੈ ਕਿ ਜੇ ਐਜੂਕੇਸ਼ਨ ਨੂੰ ਬਚਾਉਣ ਦੇ ਲਈ ਐਡੀ ਵੱਡੀ ਲੜਾਈ ਲੜਨੀ ਪਊਗੀ ਤਾਂ ਸਾਡੇ ਦੇਸ਼ ਦੇ ਲੋਕਾਂ ਨੂੰ ਸੋਚਣਾ ਚਾਹੀਦਾ, ਸਾਰੀਆਂ ਸਿਆਸੀ ਪਾਰਟੀਆਂ ਨੂੰ ਸੋਚਣਾ ਪਊਗਾ। ਇਹ ਵੱਡਾ ਸਵਾਲ ਹੈ।